ਹਾਂਜੀ, ਕੀ ਨਾਮ ਆ?
ਦਿਲਪ੍ਰੀਤ।
ਦਿਲਪ੍ਰੀਤ। ਤੁਹਾਡਾ ਜੀ?
ਫਤਿਹਵੀਰ ਸਿੰਘ ਸਿਆਣ।
ਬਾਈ ਮਾਣ ਵਾਲੀ ਗੱਲ ਤਾਂ ਜੀ ਇਹ ਆ ਵੀ ਹਾਕੀਆਂ ਜਿੱਡੇ ਜਿੱਡੇ ਹੀ ਨੇ ਹਜੇ, ਫੇਰ ਵੀ ਹਾਕੀਆਂ ਫੜੀ ਫਿਰਦੇ ਨੇ। ਇਹ ਬਹੁਤ ਵੱਡੀ ਮਿਸਾਲ ਨੇ ਨਿੱਕੇ ਨਿੱਕੇ। ਮੇਰੇ ਕੰਨੇ।
ਹਾਂਜੀ।
ਹਾਂਜੀ, ਤੇ ਬਾਈ ਫੇਰ ਪਾਰਟ ਦੂਆ ਬਣਾਵਾਂਗੇ ਘੈਂਟ ਜਲਦੀ ਵਧੀਆ ਸਿਸਟਮ ਕਰਕੇ।
ਕੋਈ ਕੋਈ
ਤੇ ਬਹੁਤ ਬਹੁਤ ਧੰਨਵਾਦ।
ਅਸੀਂ ਅਸੀਂ
ਤੇ ਜਾਂਦੇ ਜਾਂਦੇ ਇੱਕ ਗੱਲ ਕਹਿ ਦਿਓ, ਅੱਜ ਅਮਰਗੜ੍ਹ ਗਰਾਊਂਡ 'ਚ ਆਏ ਸੀ, ਮਿਲਾਉਣੇ ਆ ਕੋਚ ਸਾਹਿਬ ਨਾਲ ਸਾਰਿਆਂ ਨਾਲ, ਆਜੋ ਫਿਰ। ਬਾਈ ਸ੍ਰੀ ਅਕਾਲ। ਅੱਜ ਸਾਡੇ ਅਮਰਗੜ੍ਹ ਪਹੁੰਚੇ ਹੋਏ ਸੀ ਸਾਡੇ ਬਾਈ ਜੀ ਕੋਲ। ਬਾਈ ਜੀ ਨੇ ਮੰਨ ਲਓ ਕਿ ਜਦੋਂ ਤੋਂ ਬਾਈ ਸੋਲਾਂ ਸਤਾਰਾਂ ਸਾਲ ਦੀ ਉਮਰ ਤੋਂ ਹਾਕੀ ਨਾਲ ਜੁੜ ਗਏ ਹਨਾ ਬਾਈ, ਤੁਸੀਂ ਤਾਂ ਛੋਟੀ ਉਮਰ 'ਚ ਹੀ ਜੁੜ ਗਏ। ਕਿੰਨੀ ਉਮਰ ਦੇ ਜੁੜੇ ਹੋਏ ਹੋ ਹਾਕੀ ਨਾਲ?
ਸਕੂਲ ਟਾਈਮ ਹੀ ਖੇਡਦੇ ਸੀ, ਉਸ ਤੋਂ ਬਾਅਦ ਫਿਰ ਸਮਾਂ ਨਹੀਂ ਮਿਲਿਆ, ਫਿਰ ਜਦੋਂ ਸਮਾਂ ਮਿਲਿਆ ਉਦੋਂ ਬਾਅਦ ਫਿਰ ਟੁੱਟਿਆ ਹੀ ਨਹੀਂ ਕੰਮ।
ਫਿਰ ਟੁੱਟੇ ਨਹੀਂ, ਫਿਰ ਲਗਾਤਾਰ। ਮੇਰਾ ਪਿੰਡ ਰਾਮਪੁਰ ਛੰਨਾ, ਉੱਥੇ ਦਾ ਟਰਾਫ ਵੀ ਲੱਗਿਆ ਹੋਇਆ। ਬਾਈ ਹੁਣਾਂ ਨੇ ਇੰਨੀ ਮਿਹਨਤ ਕਰੀ ਸੀ, ਪੰਜਾਬ ਦੇ ਗਿਣਵੇਂ ਚੁਣਵੇਂ ਸ਼ਹਿਰਾਂ 'ਚ ਵੀ ਨਹੀਂ ਸੀ ਟਰਾਫ ਜਿਹੜਾ ਮੇਰੇ ਪਿੰਡ 'ਚ ਆ ਗਿਆ ਸੀ, ਬਾਈ ਹੁਣੀ ਲੈ ਕੇ ਆਏ ਤੇ ਬਹੁਤ ਵੱਡਾ ਟਰਾਫ ਲਾਇਆ।
ਉੱਥੇ ਆਪਾਂ ਹੀ ਸ਼ੁਰੂ ਕੀਤਾ।
ਉਦੋਂ ਮੈਨੂੰ ਲੱਗਦਾ ਕਰੋੜ ਰੁਪਈਆ ਲਾ ਕੇ ਬਣਿਆ ਸੀ ਹਨਾ ਜੀ। ਤੇ ਉਹ ਤੋਂ ਬਾਅਦ ਹੌਲੀ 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 ਕਰਦੇ ਇਹੋ ਜਿਹੇ ਪਲੇਅਰ ਬਣਾਏ ਜਿਹੜੇ ਇੰਟਰਨੈਸ਼ਨਲ ਤੱਕ ਖੇਡੇ।
ਹਾਂ, ਕੁੜੀ ਉਹ ਆਪਣੀ ਤੁਹਾਡੇ ਪਿੰਡ ਵਾਲੀ ਤਰਨ, ਉਹ ਆਪਣੇ ਇਲਾਕੇ ਦੀ, ਆਪਣੇ ਇਲਾਕੇ ਦਾ ਮਾਣ ਆ ਉਹ।
ਆਪਣੇ ਪਲੇਅਰ ਕਿਹੜੇ ਖੇਡੇ ਨੇ ਜੀ? ਹਾਂਜੀ ਹਾਂਜੀ,
ਉਹਨੇ ਹਾਂ ਤੇ ਹਾਂ, ਇੱਥੋਂ ਵੀ ਮੇਰੇ ਕੋਲੋਂ ਖੇਡ ਕੇ ਦੋ ਕੁੜੀਆਂ ਚੰਡੀਗੜ੍ਹ ਹਾਕੀ ਅਕੈਡਮੀ 'ਚ ਖੇਡਦੀਆਂ ਨੇ।
ਮੇਰੇ ਪਿੰਡੋਂ ਹੀ ਆ। ਹਾਂਜੀ ਹਾਂਜੀ, ਗੁੱਡੀ ਉਹ।
ਉਹ ਕਈ ਵਾਰੀ ਹਾਕੀ ਇੰਡੀਆ ਦੀ ਜਿਹੜੀ ਜੂਨੀਅਰ ਨੈਸ਼ਨਲ ਹੈ, ਸਬ ਜੂਨੀਅਰ ਨੈਸ਼ਨਲ ਹੈ, ਉਹ 'ਚ ਪਾਰਟੀਸਪੇਸ਼ਨ ਕੀਤਾ ਉਹਨਾਂ ਨੇ, ਇਨਾਮ ਵੀ ਮਿਲੇ ਨੇ। ਤੇ ਹੁਣ ਬੀਏ ਵੀ ਉੱਥੇ ਹੀ ਕਰਨਗੀਆਂ। ਹੋਰ ਵੀ ਬੱਚੇ ਆਪਾਂ ਤਿਆਰ ਕਰਕੇ ਇੱਥੋਂ ਉੱਥੇ ਭੇਜਾਂਗੇ ਜਿਹੜੇ ਇੰਟਰਨੈਸ਼ਨਲ ਲੈਵਲ ਦੇ ਬਣ ਸਕਣ।
ਬਹੁਤ ਵੱਡੀ ਗੱਲ ਆ ਜੀ। ਇੱਕ ਤਾਂ ਬੰਦਾ ਸਟਾਰ ਹੁੰਦਾ, ਇੱਕ ਸਟਾਰ ਮੇਕਰ ਹੁੰਦਾ। ਬਾਈ ਹੁਣੀ ਸਟਾਰ ਮੇਕਰ ਬਣ ਕੇ ਸਾਰਿਆਂ ਲਈ ਖੜੇ, ਕੱਲੇ ਕੱਲੇ ਬੱਚੇ ਨੂੰ ਗੁਣ ਸਿਖਾਇਆ ਖੇਡਣ ਬਾਰੇ। ਤੇ ਸਾਰੇ ਹੁਣ ਸਾਤੇ ਦਿਖਾ ਫਿਰ, ਨਾਲੇ ਸਾਰਿਆਂ ਨਾਲ ਗੱਲਬਾਤ ਕਰਦੇ ਆ। ਆਜੋ ਜੀ, ਆਜੋ ਬਾਬਾ ਜੀ, ਲਵੇ ਕਰੀਏ ਗੱਲਬਾਤ। ਬਾਈ ਆਜੋ ਬਾਪੂ। ਹੋਰ ਬਾਈ ਠੀਕ ਹੋ? ਕੀ ਨਾਮ ਆ ਵੀਰ ਦਾ? ਸੰਤ ਇੱਧਰ ਆਇਆ ਲਵੇ ਬਾਜ ਆਵੇ।
ਇਹ ਪੀ ਪੀ ਐਸ ਪੜ੍ਹਦਾ, ਛੁੱਟੀਆਂ ਹੋਈਆਂ ਹੋਈਆਂ ਨੇ ਇਹਨਾਂ ਨੂੰ।
ਪੀਪੀਐਸ, ਓਕੇ। ਵੀਰ ਸਾਡਾ ਪੀਪੀਐਸ ਚ ਪੜਦਾ। ਤੇ ਕਿਹੜਾ ਪਿੰਡ ਆ ਬਾਈ? ਝੁੰਦਾ ਪਿੰਡ ਆ। ਹਾਕੀ ਨਾਲ ਪੂਰਾ ਪਿਆਰ ਪੂਰਾ? ਚਲੋ ਵਧੀਆ। ਹਾਂਜੀ ਬਾਈ ਠੀਕ ਹੋ?
ਹਾਂਜੀ ਹਾਂ।
ਲਵੇ ਆਏ ਸਾਂ ਤੇ ਐਨ ਬਾਈਆਂ ਦੇ।
ਹੂੰ।
ਇਧਰੋਂ ਸਵਾਲ ਆਪਾਂ ਪੁੱਛਣਾ, ਤੂੰ ਬਸ ਬਾਈ ਹੁਣਾਂ ਦਾ ਹੀ ਰਿਵਿਊ ਲੈਣਾ, ਆਪਾਂ ਨੂੰ ਚਾਹੇ ਨਾ ਲੈ ਵਿੱਚ ਉਧਰ ਲੈ, ਬਾਈ ਹੁਣਾਂ ਦੇ ਜਮਾ ਲਵੇ ਲਾ ਲਾ ਫੋਨ, ਜਿਹੜੀ ਆਵਾਜ਼ ਆਵੇ, ਕਿਉਂਕਿ ਹੌਲੀ ਬੋਲਦੇ ਨੇ ਬੰਦੇ।
ਮੈਂ ਠੀਕ ਹੈ, ਚਲੋ। ਹੂੰ।
ਕਿਹੜਾ ਪਿੰਡ ਆ ਵੀਰ?
ਬਾਗੜੇ ਵੀਰੇ।
ਕੀ ਨਾਮ ਆ?
ਸ਼ਮਸ਼ਾਦ।
ਕਿਵੇਂ ਹਾਕੀ ਕੰਨੀ ਇੰਟਰਸਟ ਕਿਵੇਂ ਬਣਿਆ?
ਸਕੂਲ 'ਚ ਸ਼ੁਰੂ ਕੀਤੀ ਵੀਰੇ, ਛੇਵੀਂ ਕਲਾਸ 'ਚ।
ਕੋਲੇ ਕੋਲੇ ਆ ਜਾ ਜਮਾ ਕੈਮਰੇ ਦੇ। ਕਿੰਨਵੀਂ ਤੇ ਕਿੱਥੇ ਤੱਕ ਜਾਣਾ ਚਾਹੁੰਦਾ ਅੱਗੇ?
ਛੇਵੀਂ ਕਲਾਸ 'ਚ ਸ਼ੁਰੂ ਕੀਤੀ ਵੀਰੇ ਸਕੂਲ ਵਿੱਚ। ਨੈਸ਼ਨਲ ਇੰਟਰਨੈਸ਼ਨਲ।
ਇਹ ਜੂਨੀਅਰ ਨੈਸ਼ਨਲ ਖੇਡ ਕੇ ਆਇਆ।
ਓਏ ਹੋਏ, ਬਹੁਤ ਮਾਣ ਵਾਲੀ ਗੱਲ ਆ ਵੀਰੇ, ਪ੍ਰਮਾਤਮਾ ਤੈਨੂੰ ਚੜ੍ਹਦੀ ਕਲਾ ਰੱਖੇ। ਹਾਂਜੀ ਵੀਰੇ, ਆਜੋ ਲਵੇ ਨੂੰ, ਮਾੜਾ ਜਿਹਾ ਲਵੇ ਆਜੋ। ਹਾਂਜੀ, ਕਿਹੜਾ ਪਿੰਡ ਆ ਜੀ?
ਪਗੜੀ।
ਬਾਗੜੀਆਂ ਹੀ ਆ। ਤੇ ਉੱਚੀ ਬੋਲੋ ਮਾੜਾ ਜਿਹਾ, ਇੰਨਾ ਜਿਵੇਂ ਹਾਕੀ ਖੇਡਦੇ ਹੋ, ਹੋਰ ਮਾੜਾ ਜਿਹਾ ਕੋਈ ਆਪਾਂ ਇੱਕ ਆਪਦੇ ਕੰਨੀ ਉਹ ਚੀਜ਼।
ਸੰਗਣ ਦੀ ਲੋੜ।
ਤੇ ਮੰਨ ਲਓ ਕਿ ਕਿੱਥੇ ਤੱਕ ਖੇਡਿਆ ਏ?
ਸਟੇਟ ਨੈਸ਼ਨਲ ਤੱਕ ਖੇਡ ਲਈ।
ਸਟੇਟ ਨੈਸ਼ਨਲ ਤੱਕ। ਤੇ ਕਿੱਥੇ ਤੱਕ ਜਾਣਾ? ਲਵੇ ਨੂੰ ਆਓ।
ਇੰਟਰਨੈਸ਼ਨਲ ਤੱਕ ਜਾਣਾ ਜੀ।
ਟੀਮ 'ਚ ਜਾਣਾ, ਇੰਡੀਆ ਦੀ ਟੀਮ 'ਚ ਜਾਣ ਦਾ ਸੁ- ਸੁਪਨਾ ਹੈਗਾ?
ਹੈਗਾ ਹੀ ਹੈਗਾ।
ਚਲੋ ਮਹਾਰਾਜ ਤੁਹਾਨੂੰ ਲੈ ਕੇ ਜਾਣਗੇ। ਤੇ ਬਾਬਾ ਵੱਡੀ ਗੱਲ ਬਈ ਪਤਾ ਕੀ ਹੁੰਦੀ ਆ ਵੀ ਜੇ ਤੁਹਾਡੇ ਗੁਰੂ ਤਕੜੇ ਨੇ ਤਾਂ ਕਹਿੰਦਾ ਚੇਲੇ ਤਕੜੇ ਨੇ, ਉਹ ਗੱਲ ਆ ਨਾ। ਬਾਈ ਨੇ ਤਨੋਂ ਮਨੋਂ ਹੀ ਸਮਰਪਿਤ ਕਰਤਾ ਜਦੋਂ ਹਨਾ ਹਾਕੀ ਨੂੰ। ਆਜੋ ਵੀਰੇ, ਤੁਸੀਂ ਲਵੇ ਨੂੰ ਹੀ ਆਜੋ, ਉਰੇ ਹੀ ਆਜੋ।
ਕੱਲ ਦੱਸ ਬੇਟਾ, ਤੂੰ ਆਰਮੀ ਦਾ ਪੇਪਰ ਦੇ ਕੇ ਆਇਆ?
ਹਾਂਜੀ ਹਾਂਜੀ ਬਾਈ, ਬੋਲੋ ਪਹਿਲਾਂ ਸਤਿ ਸ੍ਰੀ ਅਕਾਲ ਕਹਿ ਕੇ ਨਾਮ ਆਪਦਾ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕਰਨਵੀਰ ਸਿੰਘ ਆ ਜੀ।
ਇੱਧਰ ਇਹਦੇ ਕਹਿੰਦੇ।
ਇਹ ਮੋਨੇ ਸੀ, ਸਿਰੋਂ ਮੋਨੇ ਸੀ ਇਹ ਦੋ ਤਿੰਨ ਤਿੰਨ ਚਾਰ ਜਣ, ਇਹਨਾਂ ਨੇ ਜੂੜੇ ਰੱਖੇ ਨੇ।
ਓਕੇ, ਜੂ ਬਹੁਤ ਬਹੁਤ ਚੰਗੀ ਗੱਲ ਆ ਬਾਈ, ਬਹੁਤ ਚੰਗੀ ਗੱਲ ਆ।
ਤੇ ਜਦੋਂ ਜੂੜੇ ਰੱਖੇ ਨੇ, ਇਹਨਾਂ ਨੂੰ ਮੈਂ ਨਹੀਂ ਕਿਹਾ, ਇਹਨਾਂ ਨੂੰ ਜਿਹਨੇ ਪ੍ਰਾਈਜ਼ ਦਿੱਤੇ ਸੀ ਰਣਵੀਰ ਸਿੰਘ ਖੱਟੜੇ ਨੇ, ਇਹ ਮੈਨ ਆਫ the tournament ਨਿਕਲਿਆ ਸੀ ਉੱਥੇ। ਇਹਨੂੰ ਕਹਿੰਦੇ ਵੀ ਤੁਹਾਡਾ ਕੋਚ ਕੌਣ ਹੈ?
ਓਕੇ।
ਉਹ ਕਹਿੰਦੇ ਜੀ ਕੋਚ ਸਾਡਾ ਆ ਸੀ, ਇੱਕ ਉਹ ਸੀ। ਉਹ ਕਹਿੰਦਾ ਕੋਚ ਤੁਹਾਡੇ ਦੋਨੇ ਸਰਦਾਰ ਨੇ, ਤੁਸੀਂ ਸਾਰੇ ਕੋਨੇ ਮੋਨੇ ਹੋ। ਬਸ ਉਦੋਂ ਬਾਅਦ ਆ ਜੂੜੇ ਇਹਨਾਂ ਦੇ ਸਿਰਾਂ ਤੇ ਆ ਗਏ।
ਓਏ ਹੋਏ, ਉਹ ਪਤਾ ਵੱਡੀ ਗੱਲ ਪਤਾ ਕੀ ਹੁੰਦੀ ਆ ਵੀਰੇ, ਮੈਂ ਹੁਣ YouTube start ਕਰਿਆ ਆਪਾਂ, ਉਹਦੇ ਤੇ ਮੈਂ ਗੱਲ ਕਹੀ ਸੀ ਵੀ ਮਿਹਨਤੀ ਬੰਦੇ ਜਿਹੜੇ ਮਿਹਨਤਾਂ ਤੁਸੀਂ ਗਰਾਊਂਡ 'ਤੇ ਰੋਜ਼ ਪਸੀਨਾ ਬਹਾਉਂਦੇ ਹੋ। ਚਲੋ ਆਪਾਂ ਨੂੰ ਵਿਊ ਵਿਆਹ ਦਾ ਕੋਈ ਚੱਕਰ ਨਹੀਂ, ਕੋਈ ਆਪਾਂ ਨੂੰ ਹਾਈਲਾਈਟ ਹੋਣ, ਆਪਾਂ ਨੂੰ ਚੱਕਰ ਇਹ ਆ ਵੀ ਆਪਾਂ ਘੈਂਟ ਚੀਜ਼ ਬਣਾ ਕੇ ਉਹ ਮਿਹਨਤੀ ਬੱਚੇ ਬਣਾ ਕੇ ਦਿਖਾਈਏ ਤਾਂ ਜੋ ਕਿ ਤੁਹਾਨੂੰ ਦੇਖ ਕੇ ਕੱਲ੍ਹ ਨੂੰ ਵੀਹ ਜਾਣੇ ਹੋਰ ਮੋਟੀਵੇਟ ਹੋਣ ਵੀ ਹਾਂ ਤੁਸੀਂ ਮਿਹਨਤ ਕਰ ਰਹੇ ਹੋ, ਹਨਾ।
ਵੱਡੀ ਗੱਲ ਇਹ ਹੈ ਜੀ, ਇਹਨਾਂ ਚੋਂ ਕੋਈ ਵੀ ਬੱਚਾ ਅਮਲੀ ਨਹੀਂ ਹੈਗਾ ਕਿਸੇ ਚੀਜ਼ ਦਾ ਵੀ।
ਵਾਹਿਗੁਰੂ, ਬਹੁਤ ਬਹੁਤ ਬਾਕੀ ਬਈ ਇਹੀ ਗੱਲ ਆ।
ਇਹਨਾਂ ਨੇ ਕੀ ਬਣਨਾ ਉਹ ਗੁਰੂ ਨੇ ਬਣਾਤੇ। ਇਹ ਇਹ ਇਹਨਾਂ 'ਚ ਕੋਈ ਬੰਦਾ ਅਮਲੀ ਨਹੀਂ, ਕੋਈ ਬੰਦਾ ਇਹ ਨਹੀਂ ਹੈਗਾ ਵੀ ਅਵਾਰਾਗਰਦੀ ਕਰਦਾ ਫਿਰਦਾ।
ਵਾਹਿਗੁਰੂ,
ਕੰਮਕਾਰ ਕਰਦੇ ਨੇ, ਪੜ੍ਹਦੇ ਵੀ ਨੇ, ਖੇਡਣ ਵੀ ਆਉਂਦੇ ਨੇ।
ਕਿਆ ਬਾਤ ਹੈ ਜੀ। ਬਾਈ ਲਵੇ ਆ ਜਾਓ, ਆਪਾਂ ਪੰਜ ਚਾਰ ਜਣਿਆਂ ਰਿਵਿਊ ਲੈਣਾ, ਸਾਰਿਆਂ ਨੂੰ ਤੰਗ ਕਰਦੇ, ਨਾਮ ਲੈ ਕੇ
ਬਸ ਠੀਕ
ਮੇਰਾ ਨਾਮ ਮਨਿੰਦਰ ਸਿੰਘ ਹੈ ਜੀ।
ਦੱਸੋ। ਤੇ ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਗਿਆਰ੍ਹਵੀਂ 'ਚ ਹਾਂ ਜੀ।
ਤੇ ਹਾਕੀ ਨਾਲ ਕਿੰਨਾ ਕੁ ਪਿਆਰ ਆ?
ਬਹੁਤ ਹੈ ਜੀ।
ਬਹੁਤ ਪਿਆਰ ਆ।
ਹਾਂ ਜੀ।
ਤੇ ਕਿੱਥੇ ਤੱਕ ਜਾਣਾ ਫਿਰ?
ਭਾਈ ਨੈਸ਼ਨਲ ਤੱਕ ਜਾਵਾਂਗੇ।
ਕਿੱਥੇ ਤੱਕ? ਕਿੱਥੇ ਤੱਕ?
ਨੈਸ਼ਨਲ ਤੱਕ। ਹਾਂ ਜੀ, ਜਾਣਾ ਜੀ।
ਇੰਟਰਨੈਸ਼ਨਲ ਨਹੀਂ ਜਾਣਾ? ਆਹੋ, ਰੱਬ ਲੈ ਕੇ ਜਾਊਗਾ। ਉਹੀ ਗੱਲ ਆ ਨਾ ਵੀ ਸੋਚ ਰੱਖੋ, ਜੇ ਤੁਸੀਂ ਸੋਚ ਹੀ ਮਰੂਤੀ ਦੀ ਰੱਖ ਲਈ ਫਿਰ ਜੈਗੁਆਰ ਕਿੱਥੇ ਮਿਲੂਗੀ, ਹਨਾ।
ਲੈਣੀ ਜੈਗੁਆਰ ਨੇ।
ਹਾਂ, ਤੇ ਉਹ ਛੋਟੇ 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 ਛੋਟਿਆਂ ਨੂੰ ਵੀ ਬੁਲਾਏ ਲਓ ਇੱਧਰ ਹੀ।
ਫਤਿਹ ਉਰੇ ਆ ਪੁੱਤ, ਇਹ ਤੂੰ ਵੀ ਆ ਵੀ ਇੱਥੇ ਆਓ ਪੂਰੇ।
ਆ ਜਾਓ ਪੁੱਤ, ਉਰੀ ਆ ਜਾਓ, ਛੋਟੇ ਛੋਟਿਆਂ ਨੂੰ ਬੁਲਾ। ਆ ਜਾਓ ਫਿਰ ਲਵੇ ਆ ਜਾਓ, ਆ ਜਾਓ ਉਰੇ ਆ ਜਾਓ,
ਜਿਹੜੀ ਗੱਲ ਪੁੱਛਣਗੇ ਉੱਚੀ ਬੋਲਣਾ। ਉੱਥੇ ਚੱਲ। ਦਿੱਲੀ ਵੀ ਆ ਜਾ।
ਆ ਜਾਓ। ਹਾਂ ਤੇ ਬਹਿ ਜਾ ਹੁਣ, ਬਹਿ ਕੀ ਬਣਾ। ਹਾਂਜੀ, ਕੀ ਨਾਮ ਆ?
ਦਿਲਪ੍ਰੀਤ। ਤੁਹਾਡਾ ਜੀ?
ਫਤਿਹਵੀਰ ਸਿੰਘ ਸਿਆਣ।
ਬਾਈ ਮਾਣ ਵਾਲੀ ਗੱਲ ਤਾਂ ਜੀ ਇਹ ਆ ਵੀ ਹਾਕੀਆਂ ਜਿੱਡੇ ਜਿੱਡੇ ਹੀ ਨੇ ਹਜੇ, ਫੇਰ ਵੀ ਹਾਕੀਆਂ ਫੜੀ ਫਿਰਦੇ ਨੇ। ਇਹ ਬਹੁਤ ਵੱਡੀ ਮਿਸਾਲ ਨੇ ਨਿੱਕੇ ਨਿੱਕੇ ਬੱਚੇ ਹਨਾ ਜੀ, ਵੀ ਮੇਰਾ ਤਾਂ ਹਾਕੀਆਂ ਤੋਂ ਦੋ ਤਿੰਨ ਇੰਚ ਹੀ ਬੜੇ ਨੇ ਹਨਾ ਜੀ।
ਸਹੀ।
ਤੇ ਹੌਸਲਾ ਦੇਖੋ ਇਹਨਾਂ ਦਾ ਵੀ ਗਰਾਊਂਡਾਂ ਨਾਲ।
ਇਹ ਛੇ ਵਜੇ ਸਵੇਰੇ ਗਰਾਊਂਡ ਹੁੰਦੇ ਨੇ। ਸਹੀ,
ਉਹ ਵਾਹਿਗੁਰੂ ਵਾਹਿਗੁਰੂ, ਆ ਮੇਰੇ ਵਰਗਾ ਬਾਰਾਂ ਵਜੇ ਉੱਠਦਾ। ਘੈਂਟ ਹੋ ਤੁਸੀਂ, ਘੈਂਟ ਬਈ। ਇਹਨਾਂ ਵੱਡੀ ਗੱਲ ਨਾ ਜੀ, ਜਜ਼ਬਾ ਹੀ ਵੱਡੀ ਚੀਜ਼ ਹੁੰਦਾ। ਦੇਖੋ ਵੀ ਹਾਕੀਆਂ ਜਿੱਡੇ ਜਿੱਡੇ ਹਾਕੀਆਂ ਚੱਕੀ ਫਿਰਦੇ ਨੇ ਹਨਾ ਜੀ, ਵੀ ਬਹੁਤ ਮਾਣ ਵਾਲੀ ਗੱਲ ਆ ਵੀਰੇ। ਬਾਕੀ ਵੱਡੀ ਗੱਲ ਇਹ ਆ ਵੀ ਬਾਈ ਨੇ ਵੀ ਸਾਰੇ ਬੱਚਿਆਂ ਨੂੰ ਹਨਾ ਇੱਕ ਚੰਗੇ ਰਾਹ ਪਾਏ ਹੋਏ ਨੇ। ਇਹ ਵੀ ਕੱਲ ਨੂੰ ਇਹਨਾਂ ਨੇ ਖਣੀ ਕਿੰਨੇ ਬੱਚਿਆਂ ਨੂੰ ਚੰਗੇ ਰਾਹ ਪਾਉਣਾ ਹਨਾ ਜੀ।
ਬਿਲਕੁਲ ਬਿਲਕੁਲ।
ਤੇ ਬਾਈ ਇਦੂ ਵੱਡਾ ਪੁੰਨ ਨਹੀਂ ਕਿਸੇ ਦਾ ਧੀ ਪੁੱਤ ਚੰਗੇ ਰਾਹ ਤੇ ਪਾਉਣਾ ਹਨਾ। ਤੇ ਬਾਕੀ ਬਾਈ ਹੁਣ ਤੁਸੀਂ ਸਾਰੇ ਜਾਣੇ ਖੇਡੋ ਤੇ ਖੇਡਦਿਆਂ ਦੀ ਫਿਰ ਦਿਖਾਉਨੇ ਆ ਉੱਥੇ ਗੋਲ ਗੋਲ ਮਾਰਦਿਆਂ ਦੀ, ਤੇ ਕਰੋ ਸ਼ੁਰੂਆਤ ਫਿਰ। ਤੇ ਬਹੁਤ ਬਹੁਤ ਧੰਨਵਾਦ। ਠੀਕ ਆ ਪੁੱਤ, ਹਾਂ ਤੇ ਨਾ ਇਹ ਫੋਟੋ ਖਿੱਚੀ ਇੱਕ ਫੋਟੋ। ਹਾਂ ਗੁੱਡੀਆਂ ਇਹਨਾਂ ਨੇ ਕਾਹਨੂੰ ਬਣਾਉਣੀ ਆ।
ਕੋਈ ਨਾ, ਆਜੋ ਆਜੋ ਆਪਣੇ। ਹਾਂਜੀ।
ਹਾਂਜੀ ਹਾਂ ਜੀ ਹਾਂ, ਪੂਰੀ ਘੈਂਟ ਬਣ ਗਈ ਜੀ।
ਠੀਕ ਹੈ।
ਹੁਣ ਟੀਮ ਸਾਡੀ ਬਾਹਰੋਂ ਅਪ ਕਰ ਲੋ।
ਕਰੋ ਵਾਰਮ ਅਪ ਤੁਸੀਂ, ਹੁਣ ਫਿਰ ਲਾਉਣੇ ਆਪਾਂ। ਆ ਜਾਓ ਵੀ ਸਾਰੇ, ਆ ਜਾਓ ਉਰੇ।
ਤੇ ਹੁਣ ਇਹ ਛੋਟੇ ਆਉਣਗੇ ਜੀ। ਹੁਣ ਦੇਖੋ ਜੀ ਇਧਰੋਂ ਛੋਟੇ ਆ ਗਏ ਜੀ,
ਇਹਨਾਂ ਨੂੰ ਇਹਨਾਂ ਨੂੰ ਹੁਣ ਪਰਲੇ ਪਾਸੇ ਇਹਨਾਂ ਨੂੰ ਗਰਾਊਂਡ ਦੇ ਦੇਣਾ।
ਪਰਲੇ ਪਾਸੇ ਛੋਟੇ ਖੇਡਣਗੇ। ਤੇ ਬਾਕੀ ਆ ਜਾਓ ਜੀ ਫਿਰ ਅਸੀਂ ਵੀ ਮਾਰੀਏ ਚੱਲ।
ਚਲੋ
ਤੇ ਬਾਈ ਫੇਰ ਪਾਰਟ ਦੂਆ ਬਣਾਵਾਂਗੇ ਘੈਂਟ ਜਲਦੀ ਵਧੀਆ ਸਿਸਟਮ ਕਰਕੇ।
ਕੋਈ ਕੋਈ
ਤੇ ਬਹੁਤ ਬਹੁਤ ਧੰਨਵਾਦ।
ਅਸੀਂ ਅਸੀਂ।
ਤੇ ਜਾਂਦੇ ਜਾਂਦੇ ਇੱਕ ਗੱਲ ਕਹਿ ਦਿਓ ਜੋ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਆਪਣੇ।
ਗੱਲ ਇਹ ਹੈ ਜੀ, ਇਹੋ ਜਿਹੀਆਂ YouTube ਤੇ ਜਿਹੜੀਆਂ ਵੀਡੀਓ ਨੇ ਉਹ ਬਣਾ ਕੇ ਜਿਹੜੇ YouTube ਚਲਾਉਂਦੇ ਨੇ ਜਾਂ YouTube ਵਰਤਦੇ ਨੇ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ, ਨਾ ਕਿ ਗਲਤ ਚੀਜ਼ਾਂ, ਗੰਦੀਆਂ ਚੀਜ਼ਾਂ।
ਬਿਲਕੁਲ ਇਹ ਚੀਜ਼ਾਂ ਨੂੰ ਪ੍ਰਮੋਟ ਕਰੋਗੇ ਤਾਂ ਚੰਗੀਆਂ ਚੀਜ਼ਾਂ ਮੂਹਰੇ ਆਉਣਗੀਆਂ, ਰਾਈਟ।
ਪ੍ਰਮੋਟ ਕਰੋ, ਹਾਂ, ਜਿਹਦੇ ਨਾਲ ਕੋਈ ਬੱਚੇ ਦੇ ਮਨ 'ਚ ਵੀ ਮੈਂ ਵੀ ਖੇਡਾਂ।
ਆਹ ਦੇਖੋ ਛੋਟੇ ਛੋਟੇ ਇੱਕ ਇਹਨਾਂ ਸਾਰਿਆਂ ਦੇ ਵਿੱਚ ਖੜੇ ਫੋਟੋ ਕਰਦੇ ਬਸ। ਆ ਜਾਓ ਜੀ ਤੁਸੀਂ ਵੀ।
ਇੱਥੇ ਕਰ ਜਾਓ, ਇੱਥੇ ਤੁਸੀਂ ਪੂਰੀ
ਹਾਕੀਆਂ ਕੋਈ ਚੱਕ ਲਓ ਫਿਰ ਤਾਂ ਸਾਨੂੰ, ਚੱਕ ਲਓ ਹਾਕੀਆਂ ਜਿਵੇਂ ਮਰਜ਼ੀ ਕੋਈ ਚੱਕ ਲਓ। ਆ ਜਾਓ ਤੁਸੀਂ, ਆ ਜਾਓ।
ਕੋਈ ਨਹੀਂ
ਹਾਂ ਆ ਜਾਓ, ਆ ਜਾਓ, ਪਿੱਛੇ ਆਓ ਤੁਸੀਂ। ਇਹ
ਖੇਡਣੀ ਆ। ਮੈਂ ਕਿਹਾ ਗੇਮ ਖੋਲ ਕੇ ਖੇਡੋ ਪੂਰੀ ਚੱਜ ਨਾਲ।
ਆਜੋ ਆਜੋ ਆਜੋ।
ਓਏ ਉਹ ਮੁੜ ਕੇ ਉਹ ਗਿਆ ਹੋਇਆ ਸੀ ਯਾਰ।
ਲਓ ਜੀ, ਹੁਣ ਵੀਡੀਓ ਬਣਾ ਲਈ ਪੂਰੀ ਘੈਂਟ ਤੇ ਛੋਟੇ ਛੋਟੇ ਬੱਚਿਆਂ ਨਾਲ ਮਿਲਾਇਆ ਹਨਾ, ਵੀ ਹਾਕੀਆਂ ਜਿੱਡੇ ਜਿੱਡੇ ਕੱਦ ਨੇ, ਹਾਕੀਆਂ ਚੱਕੀ ਫਿਰਦੇ ਨੇ।
ਹੂੰ
ਹੌਸਲਾ ਦੇਖੋ, ਵੱਡੀ ਚੀਜ਼ ਹੌਸਲਾ ਹੁੰਦੀ ਆ, ਸਰੀਰ ਨਹੀਂ ਮੈਟਰ ਕਰਦਾ ਛੋਟਾ ਵੱਡਾ ਹਨਾ।
ਹੂੰ ਸਹੀ ਗੱਲ।
ਬਾਕੀ ਬਾਈ ਮੈਂ ਤਾਂ ਇੱਕੋ ਗੱਲ ਕਹਿਣਾ, ਇਹਨਾਂ ਚੀਜ਼ਾਂ ਨੂੰ ਸ਼ੇਅਰ ਕਰਾਂਗੇ, ਦਿਖਾਵਾਂਗੇ ਹਨਾ, ਯੂਥ ਚੰਗੇ ਪਾਸੇ ਜਾਊ ਹਨਾ ਜੀ।
ਹੋਰ
ਹਾਂ, ਤੇ ਜਦੋਂ ਆਪਾਂ ਚੰਗੀਆਂ ਚੀਜ਼ਾਂ ਵਿਖਾਉਣੀਆਂ ਹੀ ਨਹੀਂ, ਫਿਰ ਚੰਗੀਆਂ ਚੀਜ਼ਾਂ ਬਣਨੀਆਂ ਬੰਦ ਹੋ ਜਾਣਗੀਆਂ।
ਬਣਨੀਆਂ ਨਹੀਂ। ਹਾਂ, ਸਹੀ ਕਿਹਾ। ਆਹ ਚੀਜ਼ ਤੁਸੀਂ ਦਿਖਾਉਂਦੇ ਹੀ ਨਹੀਂ।
ਵਿਖਾਉਣਾ ਅਸੀਂ ਵਿਖਾਉਂਦੇ ਆ, ਪਰ ਜੇ ਤੁਸੀਂ ਵੇਖੋਗੇ ਹੀ ਨਹੀਂ ਫੇਰ ਵੀ ਬਣਨੀਆਂ ਬੰਦ ਹੋ ਜਾਣਗੀਆਂ।
ਹਾਂ
ਤਾਂ ਕਰਕੇ ਮੇਰੇ ਭਰਾ ਇਸ ਚੀਜ਼ ਨੂੰ ਜ਼ਰੂਰ ਸ਼ੇਅਰ ਕਰਨਾ, ਤਾਂ ਜੋ ਕਿ ਸਾਡਾ ਯੂਥ ਖੇਡਾਂ ਵੱਲ ਹੀ ਜੁੜੂਗਾ, ਤਾਂ ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਨਹੀਂ ਜਾਊ।
ਹਾਂ, ਸਹੀ ਕਿਹਾ।
ਹੁਣ ਇਹ ਛੋਟੇ ਛੋਟੇ ਬੱਚੇ ਵੀ ਮਾਣ ਵਾਲੀ ਗੱਲ ਹੁੰਦੀ ਆ। ਹੁਣ ਆਪਾਂ ਆਏ ਆ ਸਾਂ ਤੇ ਮੈਂ ਤਾਂ ਅੱਜ ਆਇਆ ਗਰਾਊਂਡ 'ਚ ਕਿੰਨੇ ਸਾਲਾਂ ਬਾਅਦ ਵੀ, ਪਰ ਖੁਸ਼ੀ ਵਾਲੀ ਗੱਲ ਇਹ ਆ ਵੀ ਇੱਥੇ ਯਾਰ ਨਿੱਕੇ ਨਿੱਕੇ ਬੱਚਿਆਂ ਨੂੰ ਦੇਖ ਕੇ ਹੌਸਲਾ ਹੁੰਦਾ ਵੀ ਆਪਾਂ ਵੀ ਕੁਛ ਕਰੀਏ।
ਕਿੰਨੇ ਸਾਲ। ਸਹੀ ਕਿਹਾ, ਹੌਸਲਾ ਬਹੁਤ।
ਇਹ ਗੱਲ ਦੱਸੀ ਹਨਾ ਵੀ ਆਪਾਂ ਵੀ ਕੁਛ ਕਰੀਏ, ਅਸੀਂ ਐਵੇਂ ਹੀ ਫਿਰੀ ਜਾਂਦੇ ਆ।
ਹਾਂ, ਆਪਾਂ ਹੀ ਫਿਰ
ਤੇ ਉਹ ਛੋਟੇ ਛੋਟੇ ਬੱਚੇ ਇੰਟਰਨੈਸ਼ਨਲ ਦੀਆਂ ਗੱਲਾਂ ਕਰਦੇ ਨੇ ਵੀ ਅਸੀਂ ਇੰਟਰਨੈਸ਼ਨਲ ਤੱਕ ਜਾਣਾ।
ਖੇਡੇ ਵੀ ਨੇ।
ਕੁਛ ਖੇਡੇ ਵੀ ਨੇ।
ਹੂੰ,
ਮੇਰੇ ਪਿੰਡੋਂ ਗੁੱਡੀ ਆ, ਉਹ ਇੰਟਰਨੈਸ਼ਨਲ ਤੱਕ ਖੇਡ ਕੇ ਆਈ ਆ।
ਖੇਡ ਕੇ ਆਈ ਆ।
ਹੋਰ ਸਾਡੇ ਇਹ ਮਾਣ ਹੁੰਦਾ ਜਦੋਂ ਇਹ ਇਹ ਛੋਟੇ ਛੋਟੇ ਗਰਾਊਂਡਾਂ 'ਚ ਉੱਠ ਕੇ ਬੱਚੇ ਉਹਨਾਂ 'ਚ ਜਾਂਦੇ।
ਆਪਣੇ ਦੋ ਜ਼ਿਲ੍ਹਿਆਂ ਤੇ, ਦੋ ਜ਼ਿਲ੍ਹਿਆਂ 'ਚ ਨਹੀਂ ਹੈਗਾ ਜਿਹੜਾ ਆਪਣੇ ਪਿੰਡ ਟਰਫ ਲੱਗੇ।
ਹਾਂ, ਦੋ ਜ਼ਿਲ੍ਹਿਆਂ 'ਚ ਕੀ ਉਹ ਗਿਣਵੇਂ ਚੁਣਵੇਂ ਟਰਫ ਨੇ ਪੰਜਾਬ ਦੇ ਵਿੱਚ।
ਹੂੰ, ਗਿਣਵੇਂ ਚੁਣਵੇਂ।
ਮੇਰੇ ਪਿੰਡ 'ਚ ਲੱਗਿਆ ਹੋਇਆ ਬਾਈ, ਉਹ ਵੀ ਦਿਖਾਉ। ਮੇਰੇ ਪਿੰਡ ਤਾਂ ਹਾਕੀ ਨੂੰ ਵੀਹ ਪੱਚੀ ਸਾਲ ਹੋ ਗਏ ਚੱਲਦੀ ਨੂੰ, ਵੀ ਬਹੁਤ ਮੇਰੇ ਪਿੰਡ 'ਚ ਖਿਡਾਰੀ ਬਹੁਤ ਨੇ ਮਹਾਰਾਜ ਦੀ ਕਿਰਪਾ ਨਾਲ, ਨਾਲੇ ਛੋਟਾ ਜਿਹਾ ਪਿੰਡ ਆ।
ਹੂੰ,
ਤੇ ਬਾਕੀ ਵੱਡੀ ਗੱਲ ਇਹ ਆ ਬਾਈ, ਜਦੋਂ ਇਹ ਨਿੱਕੇ ਨਿੱਕੇ ਪਿੰਡਾਂ ਦੇ ਬੱਚੇ ਉਹ ਓਲੰਪਿਕਾਂ ਦੇ ਵਿੱਚ ਜਾਂਦੇ ਨੇ, ਉਹ ਅਮਰੀਕਾ, ਉਹ ਕੈਨੇਡਾ, ਉਹ ਯੂਰਪ ਦੇ ਗੋਰਿਆਂ ਨੂੰ ਟੱਕਰ ਦਿੰਦੇ ਨੇ, ਕਿੱਡੀ ਮਾਣ ਵਾਲੀ ਗੱਲ ਆ ਹਨਾ।
ਬਹੁਤ
ਤਾਂ ਕਰਕੇ ਮੇਰੀ ਇਹੋ ਬੇਨਤੀ ਆ ਵੀ ਵੱਧ ਤੋਂ ਵੱਧ ਗਰਾਊਂਡਾਂ ਨਾਲ ਜੁੜੋ, ਤੇ ਜੇ ਚੀਜ਼ ਗੱਲ ਤੋਰਾਂਗੇ ਤਾਂ ਹੀ ਗੱਲ ਤੁਰੂਗੀ ਹਨਾ।
ਸਹੀ ਕਿਹਾ।
ਆਹ ਦੇਖ ਲਓ, ਦੇਖੋ ਫਿਰ ਨਿੱਕੇ ਨਿੱਕੇ ਬੱਚੇ ਕਰਦੇ ਫਿਰਦੇ ਨੇ ਮਿਹਨਤਾਂ, ਤੇ ਪ੍ਰਮਾਤਮਾ ਇਹਨਾਂ ਨੂੰ ਐਵੇਂ ਚੜ੍ਹਦੀ ਕਲਾ 'ਚ ਰੱਖੇ, ਬੁਲੰਦ ਹੌਸਲੇ।
ਹੂੰ, ਉਹਦਾ ਕੱਦ ਦੇਖ ਉਹ ਮੁੰਡਿਆਂ ਦੇ, ਜਵਾਕਾਂ ਦੇ।
ਉਹ ਛੋਟੇ ਛੋਟੇ ਜਮਾਂ ਹੀ, ਇਹ ਉਹ ਦੇਖੋ ਆਹ ਦੋ ਤੁਰੇ ਜਾਂਦੇ ਨੇ ਜਮਾਂ ਹੀ ਨਿੱਕੇ ਨਿੱਕੇ। ਤੇ ਬਸ ਪ੍ਰਮਾਤਮਾ ਇਹਨਾਂ ਨੂੰ ਐਵੇਂ ਹੀ ਚੜ੍ਹਦੀ ਕਲਾ 'ਚ ਰੱਖੇ, ਕਦੇ ਕੋਈ ਦੁੱਖ ਤਕਲੀਫ ਨਾ ਆਵੇ ਇਹਨਾਂ ਤੇ ਹਨਾ ਸੰਤੇ।
ਹੂੰ,
ਤੇ ਬਾਕੀ ਮਿਲਦੇ ਆਂ ਬਾਈ ਜਲਦੀ, ਘੈਂਟ ਘੈਂਟ ਚੀਜ਼ਾਂ ਲੈ ਕੇ ਆਇਆ ਕਰਾਂਗੇ ਤੁਹਾਡੇ ਲਈ।
ਹਾਂਜੀ, ਸ਼ੁਰੂਆਤ ਆ।
ਹਜੇ ਤਾਂ ਸ਼ੁਰੂਆਤ ਆ, ਤੇ ਮਹਾਰਾਜ ਨੇ ਰੱਖਿਆ ਇੰਦ ਕਰਾਉਣਾ ਹਜੇ ਤਾਂ, ਇਹ ਤਾਂ ਸ਼ੁਰੂਆਤ ਹੀ ਕਰੀ ਆ ਤੇ ਅੱਗੇ ਹੌਲੀ ਹੌਲੀ ਵਧੀਆ ਵਧੀਆ ਚੀਜ਼ਾਂ ਲੈ ਕੇ ਆਵਾਂਗੇ।
ਬਹੁਤ ਅੱਗੇ।
ਅੱਜ ਆਏ ਸੀਗੇ, ਬਾਕੀ ਜਰੂਰ ਦੱਸਿਓ, ਇਹਦਾ ਪਾਰਟ ਟੂ ਬਣਾਵਾਂਗੇ ਜੇ ਇਹਨੂੰ ਪਿਆਰ ਵਧੀਆ ਮਿਲਿਆ, ਪੰਜ ਦਸ ਹਜ਼ਾਰ ਟੱਪ ਗਿਆ, ਲਾਈਕ ਕਰ ਦਿਓ ਸਾਰੇ ਜਾਣੇ, ਸਬਸਕ੍ਰਾਈਬ ਕਰ ਲਓ।
ਹਾਂ ਹਾਂ।
ਜੇ ਇਹਨੂੰ ਵਧੀਆ ਪਿਆਰ ਮਿਲਿਆ ਤਾਂ ਅਗਲਾ ਪਾਰਟ ਵੀ ਬਣਾਵਾਂਗੇ, ਫਿਰ ਪਿੰਡ ਦਾ ਟਰਾਫ ਵੀ ਦਿਖਾਵਾਂਗੇ ਆਪਦੇ ਦਾ, ਹਨਾ ਜੀ।
ਹੂੰ। ਹਾਂਜੀ ਹਾਂਜੀ।
ਤੇ ਬਾਕੀ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਕਹਦੇ ਸੰਤੇ ਫਿਰ ਵੀ ਚੈਨਲ ਸਬਸਕ੍ਰਾਈਬ ਕਰੋ।
ਚੈ ਸਾਰੇ ਜਾਣੇ ਚੈਨਲ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੂੰ ਵ- ਚੱਲ ਛੱਡ ਯਾਰ।
ਓਕੇ ਜੀ। ਕੀ ਜਿੰਨਾਂ ਨੂੰ ਵਧੀਆ ਬੋਲ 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 ਬੋਲ।
ਹੂੰ। ਮੈਂ ਕਿਹਾ ਜਿਹਨਾਂ ਨੂੰ ਵਧੀਆ ਲੱਗੂ ਉਹੀ ਕਰਨਗੇ, ਮਾੜੇ ਧੀੜੇ ਨਹੀਂ ਕਰਦੇ।
ਚਲੋ ਓਕੇ ਜੀ, ਧੰਨਵਾਦ।